ਕਿਸਾਨੀ ਅੰਦੋਲਨ ਨੂੰ ਚੱਲਦਿਆਂ 15 ਦਿਨ ਹੋ ਚੁੱਕੇ ਹੈ, 16 ਦਿਨ ਦੇ ਵਿੱਚ ਸੰਘਰਸ਼ ਜਾਰੀ ਹੋਇਆ, ਸ਼ਾਮਲ ਹੋਇਆ। ਤਾਂ ਫਿਰ ਚਾਹੇ ਉਹ ਖਨੌਰੀ ਬਾਰਡਰ ਹੋਵੇ, ਡੱਬਵਾਲੀ ਬਾਰਡਰ ਹੋਵੇ ਜਾਂ ਫਿਰ ਸ਼ੰਭੂ ਬਾਰਡਰ ਹੋਵੇ, ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਦਿਖਾ ਰਹੇ ਆ ਕਿ ਜਿਸ ਤਰੀਕੇ ਦੇ ਨਾਲ ਅੰਦੋਲਨ ਜਾਰੀ ਹੈ, ਤਾਂ ਉਸ ਦੇ ਵਿੱਚ ਇੱਕ ਹੋਰ ਫਤਵਾ ਜਿਹੜਾ ਉਹ ਲਿਖ ਕੇ ਲਾਇਆ ਹੈ। ਮੰਗ ਪੱਤਰ ਜਿਹੜਾ ਕਿਸਾਨਾਂ ਵੱਲੋਂ ਲਾਇਆ ਗਿਆ ਕਿ ਕੋਈ ਵੀ ਕਿਸਾਨ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਪਰ ਪਹੁੰਚਦਾ ਹੈ ਤਾਂ ਉਹਨਾਂ ਨੂੰ ਆਪਣੀਆਂ ਮੰਗਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ, ਇਲਮ ਹੋਣਾ ਚਾਹੀਦਾ ਕਿ ਉਹ ਕਿਹੜੀਆਂ ਮੰਗਾਂ ਖਾਤਰ ਲੜ ਰਹੇ ਨੇ। ਫਿਰ ਚਾਹੇ ਉਹ ਪੰਜਾਬ ਦੇ ਕਿਸਾਨ ਹੋਣ ਜਾਂ ਫਿਰ ਯੂਪੀ, ਮੱਧ ਪ੍ਰਦੇਸ਼ ਜਾਂ ਰਾਜਸਥਾਨ ਤੋਂ ਆਏ ਕਿਸਾਨ ਹੋਣ, ਤਾਂ ਉਹਨਾਂ ਦੇ ਲਈ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਮੰਗਾਂ ਜਿਹੜੀਆਂ ਨੇ ਉਹਨਾਂ ਦਾ ਜ਼ਿਕਰ ਕੀਤਾ ਹੋਇਆ ਹੈ। ਜਿਸ ਤਰੀਕੇ ਨਾਲ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਸਭ ਤੋਂ ਪਹਿਲਾਂ ਪੰਜਾਬੀ ਭਾਸ਼ਾ ਦੇ ਵਿੱਚ ਇਹ ਮੰਗ ਪੱਤਰ ਲਗਾਇਆ ਗਿਆ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ 10 ਮੰਗਾਂ ਜਿਹੜੀਆਂ ਨੇ ਉਹ ਦਰਸਾਈਆਂ ਗਈਆਂ। ਔਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਹਿੰਦੀ ਭਾਸ਼ਾ ਦੇ ਵਿੱਚ ਇਹ ਮੰਗ ਪੱਤਰ ਲਗਾਇਆ ਗਿਆ, ਤਾਂ ਹਿੰਦੀ ਭਾਸ਼ਾ ਦੇ ਵਿੱਚ ਵੀ ਬਿਲਕੁਲ ਉਸੇ ਤਰ੍ਹਾਂ ਹੀ 10 ਮੰਗਾਂ ਜਿਹੜੀਆਂ ਨੇ ਉਸ ਦਾ ਜ਼ਿਕਰ ਕੀਤਾ ਗਿਆ, ਤਾਂ ਜਿਸ ਦੇ ਵਿੱਚ ਸ਼ੁਰੂਆਤੀ ਜਿਹੜੀਆਂ ਨੇ ਸਾਰੀਆਂ ਫਸਲਾਂ ਦੀ ਜਿਹੜੀ MSP ਦਿੱਤੀ ਜਾਵੇ ਔਰ ਉਹਦੇ ਇਲਾਵਾ C2 plus 50% ਦੇ ਫਾਰਮੂਲੇ ਤਹਿਤ ਸਾਰੀਆਂ ਰਕਮਾਂ ਜਿਹੜੀਆਂ ਨੇ ਉਹ ਕਮਿਸ਼ਨ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਦਿੱਤੀ ਜਾਵੇ ਔਰ ਨਾਲ ਦੀ ਨਾਲ ਗੰਨੇ ਦੀਆਂ ਜਿਹੜਾ FRP ਹੈ ਔਰ SAP ਉਹ ਵੀ ਜਿਹੜੇ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਦਿੱਤਾ ਜਾਵੇ। ਤਾਂ ਅਖੀਰੀ ਜਿਹੜੀ ਭਾਸ਼ਾ ਹੈ ਉਸ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ, ਤਾਂ ਜੋ ਕੋਈ ਵੀ ਵਿਦੇਸ਼ਾਂ ਤੋਂ ਕੋਈ ਪੱਤਰਕਾਰ ਆਉਂਦਾ ਜਾਂ ਫਿਰ ਹੋਰ ਜਿਹੜੇ ਲੋਕ ਨੇ ਇਸ ਧਰਨੇ ਦੇ ਵਿੱਚ ਸ਼ਾਮਲ ਹੁੰਦੇ ਨੇ, ਪਹੁੰਚਦੇ ਨੇ, ਤਾਂ ਉਹਨਾਂ ਨੂੰ ਇੰਗਲਿਸ਼ ਭਾਸ਼ਾ ਦੇ ਵਿੱਚ ਇਸ ਦਾ ਸਿੱਧੇ ਤੌਰ ਦੇ ਉੱਪਰ ਪਤਾ ਲੱਗ ਸਕੇ। ਤਾਂ ਫਿਲਹਾਲ ਜਿਸ ਤਰੀਕੇ ਦੇ ਨਾਲ ਇਹ ਸੰਘਰਸ਼ ਜਾਰੀ ਹੈ, ਤਾਂ ਪਹਿਲਾਂ ਵੀ ਲਗਭਗ 1.5 ਸਾਲ ਇਹ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਇਸੇ ਤਰੀਕੇ ਦੇ ਨਾਲ ਹੀ ਚੱਲ ਰਿਹਾ ਸੀ, ਤਾਂ ਹੁਣ ਵੀ ਲਗਭਗ ਅੱਧਾ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ, ਤਾਂ ਉਹ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਦੇ ਉੱਪਰ Kisan Andolan 2 ਜਿਹੜਾ ਉਹ ਜਾਰੀ ਹੈ। ਤਾਂ ਇਸ ਦੇ ਨਾਲ ਹੀ ਜੇ ਸਕਦੇ ਹੋ ਕਿ ਜਿਸ ਤਰੀਕੇ ਦੀ ਨਿਗਾਹ ਜਿਹੜੀ ਜਿੱਥੇ ਤੱਕ ਵੀ ਪੈਂਦੀ ਆ, ਤਾਂ ਉੱਥੇ ਹਰੇਕ ਜਗ੍ਹਾ ਦੇ ਉੱਪਰ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ। ਤਾਂ ਜਿੱਥੋਂ ਤੱਕ ਵੀ ਜਿਹੜੀ ਟਰਾਲੀਆਂ ਦੀ ਨਿਗਾਹ ਜਾਂਦੀ ਹੈ, ਉੱਥੋਂ ਤੱਕ ਵੀ ਇਹ ਕਿਸਾਨ ਜਿਹੜੇ ਆਪਣੀਆਂ ਮੰਗਾਂ ਦੀ ਖਾਤਰ ਡਟੇ ਹੋਏ ਨੇ। ਫਿਰ ਚਾਹੇ ਉਹ ਮੰਗਾਂ ਜਿਹੜੀਆਂ 10 ਮੰਗਾਂ ਦਰਸਾਈਆਂ ਗਈਆਂ ਨੇ ਵੱਖ-ਵੱਖ ਜਗ੍ਹਾ ਦੇ ਉੱਪਰ ਲੈ ਕੇ, ਇਹੀ ਮੰਗਾਂ ਨੇ ਔਰ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਹੈ ਉਹ ਲਗਾਤਾਰ ਜਾਰੀ ਹੈ, ਮੀਟਿੰਗਾਂ ਚੱਲ ਰਹੀਆਂ ਨੇ ਔਰ ਅਗਲੀ ਰਣਨੀਤੀ ਜਿਹੜੀ ਉਹ ਕੀ ਤੈਅ ਕੀਤੀ ਜਾਣੀ, ਕਿਉਂਕਿ ਮੁੱਦਾ ਉਹੀ ਹੈ, ਦਿੱਲੀ ਫਤਿਹ ਕਰਨੀ ਹੈ, ਦਿੱਲੀ ਤੱਕ ਪਹੁੰਚ ਕੇ ਕਿਸਾਨੀ ਅੰਦੋਲਨ ਜਿਹੜਾ ਉਹ ਅੱਗੇ ਵਧਾਉਣਾ। ਤਾਂ ਲਗਾਤਾਰ ਪਿਛਲੇ ਸਮੇਂ ਦੌਰਾਨ ਵੀ ਕੇਂਦਰ ਸਰਕਾਰ ਦੇ ਨਾਲ ਵੀ ਮੀਟਿੰਗਾਂ ਜਿਹੜੀਆਂ ਜਾਰੀ ਸੀ ਔਰ ਉਹਦੇ ਬਾਅਦ ਜਿਹੜਾ ਇਸ ਵੱਖ-ਵੱਖ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਵੀ ਜਾਰੀ ਕੀਤਾ ਗਿਆ ਔਰ ਪੰਜਾਬ ਤੋਂ ਹਰਿਆਣੇ ਵੱਲ ਨੂੰ ਜਾਂਦੇ ਹੋਏ ਲੁਧਿਆਣਾ, ਰਾਜਪੁਰੇ, ਸਰਹੰਦ ਹੁੰਦਿਆਂ ਸ਼ੰਭੂ ਬਾਰਡਰ ਦੇ ਉੱਪਰ ਇਹ ਟਰੈਕਟਰ ਟਰਾਲੀਆਂ ਦਾ ਜਿਹੜਾ ਵੱਡਾ ਕਾਫਲਾ ਹੈ ਇਸ ਨੂੰ ਖਿਲਾਰ ਦਿੱਤਾ ਗਿਆ ਔਰ ਜਿਹੜੇ ਮੂੰਹ ਨੇ ਇਸ ਦੇ ਸਿੱਧੇ ਤੌਰ ਦੇ ਉੱਪਰ ਦਿੱਲੀ ਵੱਲ ਜਾਂਦੇ ਹੋਏ ਰਸਤਿਆਂ ਵੱਲ ਕੀਤੇ ਹੋਏ ਨੇ, ਕਿਉਂਕਿ ਕਿਸਾਨਾਂ ਦਾ ਸਿੱਧੇ ਤੌਰ ਤੇ ਇਹੀ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਦਿੱਲੀ ਜਾਣਾ ਹੈ ਔਰ ਜੇਕਰ ਇਸ ਤੋਂ ਇਲਾਵਾ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਸੰਘਰਸ਼ ਜਿਹੜਾ ਉਹ ਇਸੇ ਦੌਰਾਨ ਹੀ ਜਾਰੀ ਰਹੇਗਾ। ਲੇਕਿਨ ਇਸ ਦੇ ਵਿੱਚ ਵੱਡਾ ਮਾਮਲਾ ਜਿਹੜਾ ਇਹੀ ਨਿਕਲ ਕੇ ਆਉਂਦਾ ਹੈ ਕਿ ਕੇਂਦਰ ਸਰਕਾਰ ਦੇ ਨਾਲ ਜਿਹੜੀਆਂ ਮੀਟਿੰਗਾਂ ਨੇ ਉਹ ਲਗਾਤਾਰ ਜਾਰੀ ਹੋ ਰਹੀਆਂ ਨੇ, ਪਰ ਫਿਲਹਾਲ ਅਜੇ ਤੱਕ ਵੀ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਇਆ, ਜਿਸ ਦੇ ਵਿਚਕਾਰ ਹੁਣ ਇਹ ਬੋਰਡ ਜਿਹੜਾ ਉਸ ਜਗ੍ਹਾ ਦੇ ਉੱਪਰ ਲਗਾ ਦਿੱਤਾ ਗਿਆ, ਕਿਉਂਕਿ ਚਰਚਾਵਾਂ ਹੁੰਦੀਆਂ ਸੀ ਕਿ ਕਿਸਾਨਾਂ ਨੂੰ ਆਪਣੀਆਂ ਮੰਗਾਂ ਦਾ ਨਹੀਂ ਪਤਾ, ਲੇਕਿਨ ਉਹ ਫਿਰ ਵੀ ਬਰੂਹਾਂ ਦੇ ਉੱਪਰ ਪਹੁੰਚਦੇ ਨੇ, ਲੜ ਰਹੇ ਨੇ। ਤਾਂ ਇਸ ਦੇ ਪਿੱਛੇ ਜਿਹੜਾ ਕਾਰਨ ਸੀ, ਤਾਂ ਹੁਣ ਜਿਹੜਾ ਵੀ ਰਸਤਾ ਇੱਧਰਲੀ ਸਾਈਡ ਤੋਂ ਨਿਕਲਦਾ ਹੋਇਆ ਦੂਸਰੇ ਵਾਲੇ ਪਾਸੇ, ਸਟੇਜ ਵਾਲੇ ਪਾਸੇ ਜਾਂਦਾ, ਤਾਂ ਹਰ ਕੋਈ ਵਿਅਕਤੀ ਇਸ ਬੋਰਡ ਦੇ ਉੱਪਰ ਨਿਗਾਹ ਮਾਰ ਕੇ ਚਰਚਾ ਕਰਕੇ ਜਾਂਦਾ ਹੈ ਕਿ ਇਹੀ ਮੰਗਾਂ ਨੇ ਜਿਸ ਦੇ ਖਾਤਰ ਅਸੀਂ ਦਿੱਲੀ ਸਰਕਾਰ ਦੇ ਨਾਲ ਕਹਿ ਰਹੇ ਹਾਂ ਔਰ ਮੀਟਿੰਗਾਂ ਕਰ ਰਹੇ ਹਾਂ, ਔਰ ਨਾਲ ਦੀ ਨਾਲ ਮੰਗਾਂ ਜਿਹੜੀਆਂ ਨੇ ਉਹ ਲਗਾਤਾਰ ਬਿਲਕੁਲ ਉਸੇ ਤਰੀਕੇ ਦੇ ਨਾਲ ਹੈ। ਜਾਂ ਤਾਂ ਕੇਂਦਰ ਸਰਕਾਰ ਮੰਗਾਂ ਮੰਨੂਗੀ ਜਾਂ ਫਿਰ ਇਸੇ ਬਾਰਡਰ ਦੇ ਉੱਪਰ ਪ੍ਰਦਰਸ਼ਨ ਜਿਹੜਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਦਾ ਜਾਰੀ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ Manjot Kang, Dainik Savera TV, Shambhu barrier.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।